ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਜੱਗੀ। ਸੋ ਵੀਰੋ, ਅੱਜ ਆਪਾਂ ਇੱਥੇ ਸਮਾਣੇ, ਸੋ ਬਾਈ ਦੁਕਾਨ ਤਿਆਰ ਕਰ ਰਿਹਾ। ਸੋ ਆਪਾਂ ਬਾਈ ਦੀ ਦੁਕਾਨ ਦਿਖਾਉਣੇ ਆ। ਬਹੁਤ ਵਧੀਆ ਤਰੀਕੇ ਨਾਲ ਬਾਈ ਦੁਕਾਨ ਤਿਆਰ ਕਰ ਰਿਹਾ, ਬਹੁਤ ਵਧੀਆ ਡੈਕੋਰੇਸ਼ਨ ਵੀ ਬਣਾ ਰਿਹਾ। ਸੋ ਆਪਾਂ ਮਿਲਾਉਣੇ ਆ ਹਰਪ੍ਰੀਤ ਨਾਲ, ਜੋ ਕਿ ਪਿੰਡ ਕਲਾਰਾਂ ਦੇ। ਸੋ ਪਹਿਲਾਂ ਆਪਾਂ ਤੁਹਾਨੂੰ ਥੋੜੀ ਜਿਹੀ ਨਿਗਾਹ ਮਰਵਾ ਦਈਏ ਦੁਕਾਨ ਤੇ, ਫਿਰ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਜੀ। ਆਜੋ ਦੋਸਤੋ।
ਸਾਰਾ ਮੈਂ ਲਾ।
ਦੇਖੋ ਬਾਈ ਦਾ ਕੰਮ ਦੇਖੋ ਕਿੰਨਾ ਸੋਹਣਾ ਕਰਿਆ ਹੋਇਆ ਜੀ ਦੁਕਾਨ ਦੇ ਉੱਤੇ। ਬਾਈ ਹਜੇ ਕੰਮ ਕਰ ਰਿਹਾ। ਸੋ ਜਦੋਂ ਐਨ ਤਿਆਰ ਹੋ ਗਈ ਦੁਕਾਨ, ਤੁਹਾਨੂੰ ਉਦੋਂ ਵੀ ਦਿਖਾਵਾਂਗੇ ਆਪਾਂ। ਤੇ ਹੁਣ ਵੀ ਚੈੱਕ ਕਰੋ ਬਾਈ ਦਾ ਕੰਮ। ਬਾਈ ਦਾ ਕੰਮ ਨੂੰ ਸਲਾਮਾਂ ਹੁੰਦੇ ਨੇ ਬਾਈ। ਸੋ ਜਿਸ ਵੀ ਵੀਰ ਭਾਈ ਨੇ ਕੰਮ ਕਰਾਉਣਾ ਹੋਵੇ ਦੁਕਾਨ ਦਾ, ਕੋਠੀਆਂ ਦਾ, ਸੋ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਵੀ ਆਪਾਂ ਪਾਵਾਂਗੇ। ਪਹਿਲਾਂ ਬਾਈ ਦਾ ਕੰਮ ਚੈੱਕ ਕਰੋ। ਸੋ ਹਜੇ ਬਾਈ ਦੁਕਾਨ ਦਾ ਕੰਮ ਕਰ ਰਿਹਾ। ਜਦੋਂ ਐਨ ਪੂਰੀ ਤਿਆਰ ਹੋ ਗਈ, ਤੁਹਾਨੂੰ ਉਦੋਂ ਵੀ ਵੀਡੀਓ ਬਣਾ ਕੇ ਦਿਖਾਵਾਂਗੇ ਜੀ। ਦੇਖੋ ਜੀ, ਸੋ ਆਪਾਂ ਬਾਈ ਨਾਲ ਮਿਲਾਉਣਾ ਆ। ਖੜਾ ਬਾਈ ਹੱਥ। ਕੀ ਹਾਲ ਆ ਬਾਈ ਜੀ?
ਵਧੀਆ ਸਰ, ਵਧੀਆ। ਠੀਕ ਹੋ?
ਸੋ ਬਾਈ ਦੁਕਾਨ ਦਾ ਕੰਮ ਕਰ ਰਹੇ ਹੋ?
ਹਾਂਜੀ।
ਅੱਛਾ ਜੀ, ਇਹ ਕਿਵੇਂ ਕਿਵੇਂ ਦਾ ਮਟੀਰੀਅਲ ਲਾ ਰਹੇ ਹੋ, ਕੀ ਦਿੱਕਤ?
ਇਹਦਾ ਵੀਰ ਜੀ ਐਚ ਡੀ ਐਚ ਐਮ ਆਰ ਚ ਲੂਵਰ ਤਿਆਰ ਕਰਕੇ ਲਾ ਰਹੇ ਹਾਂ ਜੀ ਆਪਾਂ। ਸਾਰੇ ਬਾਕਸ ਆਪਣੇ ਗਲਾਈ ਚ ਸੀਗੇ ਇਹ।
ਅੱਛਾ ਜੀ।
ਹਾਂ ਜੀ ਹਾਂ, ਆਹ ਚੈੱਕ ਕਰ ਸਕਦੇ ਤੁਸੀਂ ਸਾਰਾ।
ਅੱਛਾ ਜੀ।
ਇਹ ਸਾਰੇ ਆਪ ਹੀ ਤਿਆਰ ਕਰਕੇ ਲਾਏ ਜੀ ਆਪਾਂ, ਹੈਂਡ ਵਰਕ ਹੈ ਜੀ ਸਾਰਾ ਆਪਣਾ।
ਅੱਛਾ ਜੀ। ਇਹ ਪਹਿਲਾਂ ਸੀਟ ਸਾਫ਼ ਤੀ?
ਹਾਂ ਜੀ, ਸਾਫ ਜੀ, ਉਹ ਪਈ ਸਾਫ ਸੀਟ ਆਪਣੀ।
ਅੱਛਾ ਅੱਛਾ, ਪਹਿਲਾਂ ਇਹਦੇ ਨਾਲ ਦੀ ਸੀਟ ਤੀ ਸਾਫ਼, ਇਹਦੇ ਨਾਲ ਦੀ।
ਸਾਫ ਜੀ, ਇਹ ਸਾਫ
ਅੱਛਾ ਜੀ, ਤੇ ਫਿਰ ਇਹ ਡਿਜ਼ਾਈਨਿੰਗ ਬਾਈ ਕਿਵੇਂ ਪਾਉਣਾ?
ਜਿਹੜੀ ਐਵੇਂ ਵੀਰੇ ਆਪਣੀ ਮਸ਼ੀਨ ਤੇ ਜੀ ਤਿਆਰ ਕਰਕੇ ਡਾਈ ਆਪਣੇ ਆਪ ਹੱਥੀਂ।
ਅੱਛਾ ਜੀ।
ਹਾਂ,
ਅੱਛਾ, ਕੋਠੀਆਂ ਦੇ ਵੀ ਕੰਮ ਕਰਦੇ?
ਕੋਠੀਆਂ ਦਾ ਸਾਰਾ, ਕੋਠੀਆਂ ਦੇ ਜੀ, ਆਪਣੇ ਕਿਚਨਾਂ ਦਾ ਸਾਰਾ ਆਪਣਾ ਵਰਕ ਹੈ ਜੀ ਸਾਰਾ।
ਅੱਛਾ ਜੀ।
ਹਾਂ ਜੀ,
ਕਿਵੇਂ ਤੁਸੀਂ ਪਹਿਲਾਂ ਇਹਨੂੰ ਵਾਟਰਪ੍ਰੂਫ ਵੀ ਕਹਿ ਰਹੇ ਤੇ?
ਹਾਂ ਜੀ, ਵਾਟਰ ਐਚ ਡੀ ਐਚ ਐਮ R ਹੈ ਇਹ।
ਅੱਛਾ ਜੀ।
ਹਾਂ ਜੀ, ਉਹ ਡਿਜ਼ਾਈਨ
ਕੋਈ ਕਿੰਨੇ ਕੁ ਮਿਆਦ ਆ ਬਾਈ ਇਹਦੀ?
ਇਹ ਫੁੱਲ ਮਿਆ ਦਾ ਹੀ ਹੈ ਤਾਂ ਡੀਕੋ ਹੋਊਗਾ ਵੀਰੇ ਉੱਪਰ, ਡੀਕੋ ਪੇਂਟ।
ਅੱਛਾ, ਡੀਕੋ ਪੈਂਟ।
ਹਾਂ ਜੀ, ਬਿਨਾਂ ਮੈਕੇ ਤੋਂ। ਹਾਂ ਜੀ, ਡੀਕੋ ਪੇਂਟ ਦਾ ਕੰਮ ਹੈ।
ਅੱਛਾ। ਸੋ ਤੁਸੀਂ ਬਾਈ ਦਾ ਕੰਮ ਚੈੱਕ ਕਰ ਸਕਦੇ ਹੋ ਜੀ। ਇਹ ਪਹਿਲਾਂ ਐਵੇਂ ਪਲੇਨ ਸੀਟ ਦੀ, ਫਿਰ ਬਾਈ ਨੇ ਦੇਖੋ ਜੀ ਡਿਜ਼ਾਈਨ ਕਿੰਨਾ ਸੋਹਣਾ ਪਾਇਆ, ਦੇਖੋ ਜੀ। ਤੇ ਆਹ ਦੇਖੋ, ਦੇਖ ਸਕਦੇ ਹੋ ਜੀ।
ਸਾਰਾ ਕਲਾਸਿਕ ਲੁੱਕ ਚ ਤਿਆਰ ਹੋ ਰਹੀ ਇਹ।
ਅੱਛਾ ਜੀ। ਸੋ ਠੀਕ ਹੈ ਜੀ।
ਬਾਕੀ ਫਾਈਨਲ ਵੀਡੀਓ ਪਾਵਾਂਗੇ ਆਪਾਂ।
ਤੇ ਇੱਕ ਵਾਰ ਬਾਈ ਨੂੰ ਮੋਬਾਈਲ ਨੰਬਰ ਤਾਂ ਬੋਲਦੇ, ਜਿਹਨੇ ਕਿਸੇ ਨੇ ਕੰਮ ਕਰਾਉਣਾ ਹੋਵੇ ਕੋਠੀਆਂ ਦਾ, ਦੁਕਾਨਾਂ ਦਾ ਜਾਂ ਹੋਰ।
ਹਾਂ, ਆਪਣਾ ਆਪਣਾ ਮੋਬਾਈਲ ਨੰਬਰ ਪਚਾਸੀ ਦੋ ਸੌ ਉਨਾਨਵੇਂ ਪੈਂਹਠ ਚਾਰ ਸੌ ਪੱਚੀ ਜੀ।
ਅੱਛਾ ਜੀ।
ਹਾਂਜੀ।
ਸੋ ਠੀਕ ਆ ਦੋਸਤੋ, ਪਹਿਲਾਂ ਆਪਾਂ ਤਿਆਰ ਕਰ ਰਹੇ ਆ, ਬਾਕੀ ਸਾਰੀ ਤਿਆਰ ਕਰਕੇ ਤੁਹਾਨੂੰ ਇਹ ਦੁਕਾਨ ਦੀ ਲੁੱਕ ਚੈੱਕ ਕਰਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਦੁਕਾਨ ਤਿਆਰ ਹੋ ਰਹੀ ਹੈ ਜੀ।
ਬਾਕੀ ਆ ਸੀਟਾਂ ਪਈਆਂ ਨੇ ਜੀ, ਬਾਕੀ ਤਿਆਰ ਕਰ ਰਿਹਾ ਬਾਈ ਦੁਕਾਨ ਜੀ। ਸੋ ਵੀਰ, ਜਿਸ ਵੀ ਵੀਰ ਭਰਾ ਨੇ ਕੋਠੀ ਦਾ ਕੰਮ ਕਰਾਉਣਾ ਹੋਵੇ, ਬਹੁਤ ਵਧੀਆ ਕੋਠੀਆਂ ਦਾ ਵੀ ਬਾਈ ਕੰਮ ਕਰਦਾ। ਸੋ ਬਹੁਤ ਬਾਈ ਦੀ ਹੱਥ ਦੀ ਸਫਾਈ ਆ। ਸੋ ਜਿਸ ਵੀ ਵੀਰ ਭਾਈ ਨੇ ਕੰਮ ਕੋਠੀਆਂ ਦਾ ਵੀ ਕਰਾਉਣਾ, ਕੋਠੀਆਂ ਦਾ ਵੀ ਕੰਮ ਹੋ ਜਾਊਗਾ, ਜਾਂ ਕਿਚਨ ਦਾ ਵੀ ਕੰਮ ਕਰਾਉਣਾ, ਕਿਚਨਾਂ ਦਾ ਵੀ ਕੰਮ ਕਰਦੇ ਨੇ, ਦੁਕਾਨਾਂ ਦਾ ਵੀ ਬਾਈ ਕੰਮ ਕਰਦੇ ਨੇ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਬਹੁਤ ਵਧੀਆ ਚੀਜ਼ ਬਣਾਈ ਹੋਈ ਆ ਬਾਈ ਨੇ। ਸੋ ਜਿਹੜੀ ਤੁਸੀਂ ਇਹ ਦੇਖ ਰਹੇ ਹੋ, ਪਹਿਲਾਂ ਪਲੇਨ ਤੀ ਆ, ਹੁਣ ਇਹਦੇ ਵਿੱਚ ਤੁਹਾਡੇ ਸਾਹਮਣੇ ਦੇਖੋ ਡਿਜ਼ਾਈਨਿੰਗ ਬਣਾਈ ਹੋਈ ਆ। ਸੋ ਵੀਰੋ, ਬਾਈ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ। ਸੋ ਜਿਸ ਵੀ ਵੀਰ ਭਾਈ ਨੇ ਕੋਈ ਕੋਠੀ ਕਾ ਦਾ ਕੰਮ ਕਰਾਉਣਾ ਹੋਵੇ, ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ ਬਾਈ ਜੀ, ਓਕੇ ਜੀ, ਬਾਏ ਬਾਏ। ਬਾਕੀ ਤੁਹਾਨੂੰ ਤਿਆਰ ਹੋ ਜਾਣ ਦੋ ਸਾਰੀ ਦੁਕਾਨ, ਫਿਰ ਆਪਾਂ ਸਾਰੀ ਦੁਕਾਨ ਦੀ ਵੀਡੀਓ ਪਾਵਾਂਗੇ।